NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਪਿਛਲੇ ਸਾਲ ਜੋ ਫਰਵਰੀ ਮਹੀਨੇ ਫਰਵਰੀ ਮਹੀਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਸੀਂ ਪ੍ਰਗਟ ਦਿ- ਦਿਵਸ ਮਨਾਇਆ ਸੀਗਾ, ਜਨਮ ਦਿਹਾੜਾ, ਉਦੋਂ ਵੀ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕੀਤੀ ਸੀ ਵੀ ਰੇਲਵੇ ਰੋਡ ਬਣਾਇਆ ਜਾਵੇ, ਕਿਉਂਕਿ ਸ਼ੋਭਾ ਯਾਤਰਾ ਇੱਥੋਂ ਲੰਘ- ਲੰਘਦੀ ਆ। ਹੁਣ ਅਹ, ਗੁਰੂ ਰਵਿ ਰ- ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਉਤਸਵ ਇਹ ਅਕਤੂਬਰ ਮਹੀਨੇ ਦੇ ਪਹਿਲੇ ਹਫਤੇ ਆ ਰਿਹਾ ਵਾ। ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦਾ ਵਾ ਵੀ ਸਾਡਾ ਵੱਡਾ ਪੱਤੇ- ਵੱਡਾ ਪ੍ਰੋਗਰਾਮ ਹੁੰਦਾ ਜ਼ਿਲ੍ਹੇ ਦਾ, ਵੀ ਇਹ ਰੇਲਵੇ ਰੋਡ ਬਣਾਇਆ ਜਾਵੇ। ਸਾਨੂੰ ਮਜਬੂਰਨ ਕਿਤੇ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਘਿਰਾਵ ਨਾ ਕਰਨਾ ਪੈ ਜਾਵੇ, ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਉਤਸਵ ਅਕਤੂਬਰ ਮਹੀਨੇ ਦੇ ਪਹਿਲੇ ਹਫਤੇ ਆ ਰਿਹਾ ਵਾ। ਉਸ ਤੋਂ ਪਹਿਲਾਂ ਇਹ ਆਪਣਾ ਜਨਮ ਅਸ਼ਟਮੀ ਦਾ ਤਿਉਹਾਰ ਆ, ਸ਼ੋਭਾ ਯਾਤਰਾ ਵਾ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦਾ ਵੀ ਉਹ ਸ਼ੋਭਾ ਯਾਤਰਾ ਕਿੱਥੋਂ ਕੱਢੂਗੇ, ਉਹ ਪ੍ਰੋਗਰਾਮ ਕਿੱਦਾਂ ਬਣਾਉਂਗੇ? ਦਿਨ ਤਿਉਹਾਰ ਮੋਹਰੇ ਆ, ਸਰ- ਸਰਕਾਰ ਕੁੰਭਕਰਨ ਨੀਂਦ ਸੁੱਤਾ ਪਿਆ ਵਾ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਦੁਬਾਰਾ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਮੈਂ ਬੇਨਤੀ ਕਰਦਾ ਵਾ ਵੀ ਉਹ ਸੜਕ ਇਹ ਪਹਿਲ ਦੇ ਆਧਾਰ ਤੇ ਬਣਾ ਦੇਣ, ਨਹੀਂ ਤਾਂ ਅਸੀਂ ਪ੍ਰਸ਼ਾਸਨ ਦਾ, ਸਰਕਾਰ ਦਾ ਘਿਰਾਵ ਕਰਾਂਗੇ।
ਨੇ ਵੱਖਰੀ ਵੱਖਰੀ ਸੁਸਾਇਟੀ ਦੇ ਮੈਂਬਰਸ, ਸੀਨੀਅਰ ਸਿਟੀਜ਼ਨ, ਪੱਤਰਕਾਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਸਾਡਾ ਡਿਪਾਰਟਮੈਂਟ ਵੀ ਅੱਜ ਇਸ ਵਿੱਚ ਸ਼ਾਮਲ ਹੋਇਆ। ਡਾਕਟਰ ਸਾਹਿਬ ਨੇ ਜੋ ਜਾਣਕਾਰੀਆਂ ਦਿੱਤੀਆਂ, ਮੈਂ ਵਿਨੋਦ ਸਾਹਿਬ ਨਾਲ ਬਿਲਕੁਲ ਐਗਰੀ ਹਾਂ। ਇਹਨਾਂ ਦੇ ਕਾਲਜ 'ਚ ਅਸੀਂ ਜਾਂਦੇ ਰਹਿੰਦੇ, ਸਕੂਲਾਂ ਕਾਲਜਾਂ 'ਚ ਜਾਂਦੇ ਰਹਿੰਦੇ ਹਾਂ ਅਤੇ ਸੈਮੀਨਾਰਸ ਲਾਉਂਦੇ ਹਾਂ। ਅਸੀਂ traffic rules, drug, cyber crime ਬਾਰੇ ਵੀ ਦੱਸਦੇ ਹਾਂ। ਅਸੀਂ ਚਾਹੁੰਦੇ ਕਿ ਇਹੋ ਜਿਹੇ ਸੈਮੀਨਾਰਸ ਜਿਹੜੇ ਸਕੂਲਾਂ ਕਾਲਜਾਂ 'ਚ ਔਰ ਪਿੰਡਾਂ 'ਚ ਵੀ ਔਰਗੇਨਾਈਜ਼ ਹੋਣੇ ਚਾਹੀਦੇ ਨੇ। ਉਹਦਾ ਪਲੱਸ ਪੁਆਇੰਟ ਇਹ ਹੋਗਾ ਕਿ ਸਾਡੇ ਜਿਹੜੇ ਲੋਕ ਹੈ ਅਵੇਅਰ ਹੋਣਗੇ ਔਰ ਉਹ ਆਉਣ ਵਾਲੀ ਬਿਮਾਰੀਆਂ ਤੋਂ ਭਲੀ ਭਾਂਤ ਜਾਣੂ ਹੋ ਜਾਣਗੇ ਅਤੇ ਜੇ ਅਸੀਂ ਉੱਥੇ ਜਾ ਕੇ ਕਰਦੇ ਹਾਂ। ਔਰ ਇਹਨਾਂ ਚੀਜ਼ਾਂ ਦੀ ਬਹੁਤ ਸਖਤ ਲੋੜ ਹੈ। ਮੈਂ ਆਪ ਜੀ ਨਾਲ ਇੱਕ ਜਾਣਕਾਰੀ ਸ਼ੇਅਰ ਕਰੂੰਗਾ, ਸਰ ਡਾਕਟਰ ਸਾਹਿਬਾਨ ਬੈਠੇ ਨੇ, ਕਿ ਅਸੀਂ ਇੱਕ ਫਸਟ ਏਡ ਦਾ ਕੋਰਸ ਕਰਕੇ ਆਏ ਸੀ ਮੋਹਾਲੀ ਫੋਰਟਿਸ ਦੇ ਵਿੱਚ। ਉੱਥੇ ਦੱਸਿਆ ਗਿਆ ਸੀ ਕਿ ਜਦੋਂ ਕਿਸੇ ਐਸੀ ਔਰ ਅਸੀਂ ਸਕੂਲਾਂ ਕਾਲਜਾਂ 'ਚ ਜਾਂਦੇ ਹਾਂ, ਅਸੀਂ ਜਾ ਕੇ ਬੱਚਿਆਂ ਨੂੰ ਇੱਕ ਬੱਚਾ ਲਟਾ ਕੇ ਉਹਨੂੰ ਪੁੱਛਦੇ ਹਾਂ ਕਿ ਬੇਟਾ, ਫਸਟ ਏਡ ਦੇਣੀ ਆਪਾਂ, ਕੋਈ ਬੱਚਾ ਇਹ ਐਕਸੀਡੈਂਟ ਹੋਇਆ ਵਾ, ਬੱਚਾ ਡਿੱਗਾ ਵਾ, ਆਪਾਂ ਇਹਨੂੰ ਚੱਕ ਕੇ ਲੈ ਕੇ ਜਾਣਾ, ਕਿਵੇਂ ਲੈ ਕੇ ਚੱਕਣਾ? ਜਿੱਦਾਂ ਸਾਡੇ ਆਮ ਨੋਰਮਲ ਹੈ, ਦੋ ਨੇ ਲੱਤਾਂ ਤੋਂ ਚੱਕਿਆ, ਦੋ ਨੇ ਬਾਹਾਂ ਤੋਂ ਚੱਕਿਆ, ਚੱਕ ਕੇ ਰੱਖ ਦਿੱਤਾ। ਜਦੋਂ ਵੀ ਆਪਾਂ ਲੱਤਾਂ ਬਾਹਾਂ ਤੋਂ ਚੱਕਦੇ ਹਾਂ ਤੇ ਸਾਡੇ ਇਸ ਚੀਜ਼ 'ਤੇ ਭਾਰ ਪੈਂਦਾ, ਸਾਡੀ ਧੌਣ ਦਾ weight ਗਿਆ ਅਤੇ ਇਨਸਾਨ ਗਿਆ। ਸਾਡੇ ਜਿਹੜੇ ਨੌਜਵਾਨ ਨੇ, ਸਾਡੇ ਲੋਕ ਹੈ, ਅਵੇਅਰ ਨਹੀਂ ਹੈ। ਐਕਸੀਡੈਂਟ ਹੋ ਜਾਂਦਾ, ਉੱਥੇ ਸਾਨੂੰ ਇਹ ਚਾਹੀਦਾ ਕਿ ਅਸੀਂ ਕਿਵੇਂ ਫਸਟ ਏਡ ਦੇਣੀ, ਕਿਵੇਂ ਕਰਨੀ।
ਟ੍ਰੈਫਿਕ ਰੂਲਸ ਨੇ, ਉਹਨਾਂ ਬਾਰੇ ਅਸੀਂ ਦੱਸ ਰਹੇ ਹਾਂ, ਪਰ ਫਿਰ ਵੀ ਮੈਂ ਚਾਹੁੰਦਾ ਕਿ ਸੁਸਾਇਟੀ ਦੇ ਮੈਂਬਰਸ ਬੈਠੇ ਨੇ, ਅਸੀਂ ਪੁਲਿਸ ਡਿਪਾਰਟਮੈਂਟ ਦੀ ਤਰਫੋਂ ਆਪ ਸਭ ਨੂੰ ਬੇਨਤੀ ਕਰਾਂਗੇ ਕਿ ਜਿੰਨੇ ਟ੍ਰੈਫਿਕ ਰੂਲਸ ਹੈ, ਉਹਨਾਂ ਦੀ ਪਾਲਣਾ ਵਾਸਤੇ ਜ਼ਰੂਰ ਜਿੱਥੇ ਵੀ ਸਾਡੇ ਗਰੁੱਪ ਬਣੇ ਹੋਏ, ਮੀਟਿੰਗ ਉਹਨਾਂ ਵਿੱਚ ਜ਼ਰੂਰ ਅਵੇਅਰ ਕੀਤਾ ਜਾਵੇ, ਕਿਉਂਕਿ ਈ ਚਲਾਨ ਮਸ਼ੀਨਾਂ ਆ ਗਈਆਂ ਨੇ। ਇਹਦੇ ਵਿੱਚ ਕਿਸੇ ਦੀ ਕੋਈ ਸਿਫਾਰਸ਼ ਨਹੀਂ, ਕੋਈ ਕਰਪਸ਼ਨ ਨਹੀਂ, ਕੋਈ ਕੁਛ ਨਹੀਂ। ਨੰਬਰ ਸਕੈਨ ਹੋਇਆ ਅਤੇ ਉਹਨੂੰ ਮੋਬਾਇਲ ਦੇ ਉੱਤੇ ਮੈਸੇਜ ਆ ਜਾਣਾ। ਤੋ ਅਸੀਂ ਗੱਡੀ ਖੜ੍ਹੀ ਕੀਤੀ ਹੈ, ਚਲੇ ਗਏ ਹਾਂ ਔਰ ਆ ਕੇ ਸਾਡੇ ਮੋਬਾਇਲ ਉੱਤੇ ਫਿਰ ਮੈਸੇਜ ਹੀ ਆਉਣਾ ਕਿ ਇਹ ਜਿਹੜਾ ਚਲਾਨ ਹੋ ਗਿਆ। ਸਾਡੇ ਸੁਭਾਸ਼ ਜੀ ਨੇ, ਟ੍ਰੈਫਿਕ ਇੰਚਾਰਜ ਸਾਹਿਬ ਨੇ, ਤੁਸੀਂ ਦੇਖੋ ਜੈਬਰਾ ਕ੍ਰੋਸਿੰਗ ਬਣਾਈ ਹੈ, ਜਿੱਥੋਂ ਵਿਅਕਤੀਆਂ ਨੇ ਪੈਦਲ ਲੰਘਣਾ, ਉਹਦੇ ਸਾਡੇ ਜਿਹੜੇ ਬੰਦੇ ਅੱਗੇ ਜਾ ਕੇ ਗੱਡੀਆਂ ਖੜ੍ਹੀਆਂ ਕਰ ਰਹੇ। ਇਹਦੀ ਬਹੁਤ ਅਵੇਅਰ ਦੀ ਲੋੜ ਹੈ। ਅਸੀਂ ਵੀ ਆਪਣੇ ਲੈਵਲ 'ਤੇ ਅਵੇਅਰ ਕਰ ਰਹੇ ਹਾਂ ਔਰ ਸਾਰੇ ਸੁਸਾਇਟੀ ਦੇ ਮੈਂਬਰ ਸਾਹਿਬਾਨ ਬੈਠੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਸੀਨੀਅਰ ਸਿਟੀਜ਼ਨ ਹੋ, ਨੌਜਵਾਨਾਂ ਨਾਲ ਵੀ ਜੁੜਦੇ ਹੋ, ਕਲੱਬਾਂ ਨਾਲ ਵੀ ਜੁੜੇ ਹੋਏ ਹੋ, ਜ਼ਰੂਰ ਸਾਡੀਆਂ ਬੇਨਤੀਆਂ ਪ੍ਰਵਾਨ ਕੀਤੀਆਂ ਜਾਣ। ਔਰ ਇੱਕ ਜਾਂਦੇ ਜਾਂਦੇ ਹੋਰ ਅਸੀਂ ਬੇਨਤੀ ਕਰਾਂਗੇ ਕਿ ਅੱਜ ਕੱਲ੍ਹ ਮੋਬਾਇਲ ਤੋਂ ਫਰਾਡ ਬਹੁਤ ਹੋ ਰਹੇ ਨੇ। ਅਸੀਂ ਦੇਖ ਰਹੇ ਹਾਂ ਸਾਡੇ ਨੌਜਵਾਨ ਜਾਂ ਅਸੀਂ ਕਿ ਮੋਬਾਇਲ ਦੇ ਫਰਾਡਾਂ ਦੇ ਵਿੱਚ ਫਸਦੇ ਜਾ ਰਹੇ ਹਾਂ, ਅਤੇ ਉਹਦੇ ਲਈ ਸਾਨੂੰ ਅਵੇਅਰ ਹੋਣ ਦੀ ਲੋੜ ਹੈ। ਕੋਈ ਸਾਨੂੰ ਪੈਸੇ ਡਬਲ ਕਹਿ ਕਰ ਰਿਹਾ, ਕੋਈ ਸਾਨੂੰ ਫੇਸਬੁੱਕ 'ਤੇ ਗਲਤ ਫਰੈਂਡ ਰਿਕੁਐਸਟ ਭੇਜ ਰਿਹਾ, ਕੋਈ ਕਹਿੰਦਾ ਲੋਟਰੀ ਨਿਕਲੀ ਹੈ, ਕੋਈ ਓ ਟੀ ਪੀ ਨੰਬਰ ਮੰਗ ਰਿਹਾ, ਕੋਈ ਆਧਾਰ ਕਾਰਡ ਮੰਗ ਰਿਹਾ, ਕੋਈ ਕਹਿੰਦਾ ਤੁਹਾਡਾ ਬੰਦਾ ਅਰੈਸਟ ਹੋ ਗਿਆ। ਅਤੇ ਮੈਂ ਸਮਝਦਾ ਕਿ ਜੇ ਇਹੋ ਜਿਹੀ ਵੀ ਕੋਈ ਕਾਲ ਵਗੈਰਾ ਆਉਂਦੀ ਹੈ ਤਾਂ ਸਾਡਾ ਭਾਰਤ ਸਰਕਾਰ, ਪੰਜਾਬ ਸਰਕਾਰ ਵੱਲੋਂ ਇੱਕ ਨੰਬਰ ਜਾਰੀ ਹੋਇਆ ਹੈ ਉੱਨੀ ਸੌ ਤੀਹ ਨੰਬਰ, ਨੰਬਰ ਬਾਰੇ ਵੀ ਜ਼ਰੂਰ ਦੱਸਿਆ ਜਾਵੇ। ਬਾਕੀ ਕੋਈ ਐਮਰਜੈਂਸੀ ਹੁੰਦੀ ਹੈ, ਸਾਡਾ ਇੱਕ ਸੌ ਬਾਰਾਂ ਨੰਬਰ ਹੈ, ਪੁਲਿਸ ਕੰਟਰੋਲ ਦਾ ਜ਼ਰੂਰ ਜ਼ਰੂਰ ਦੱਸਿਆ ਜਾਵੇ। ਔਰ ਜਿੰਨੀਆਂ ਵੀ ਮੈਂ ਬੇਨਤੀਆਂ ਕੀਤੀਆਂ, ਤੁਸੀਂ ਸਾਰੇ ਸੀਨੀਅਰ ਸਿਟੀਜ਼ਨ ਸੀਨੀਅਰ ਸਿਟੀਜ਼ਨ ਹੋ, ਮੋਹਤਬਰ ਵਿਅਕਤੀ ਹੋ, ਸਾਡੇ ਪੱਤਰਕਾਰ ਸਾਹਿਬਾਨ ਹੈ, ਅਤੇ ਇਹ ਜ਼ਰੂਰ ਬੇਨਤੀਆਂ ਸਾਡੀਆਂ ਪ੍ਰਵਾਨ ਕਰਨੀਆਂ। ਔਰ ਡਾਕਟਰ ਸਾਹਿਬ ਨੂੰ ਦੁਬਾਰਾ ਫਿਰ ਮੈਂ ਰਿਕੁਐਸਟ ਕਰੂੰਗਾ ਕਿ ਅਸੀਂ ਇੰਨੀ ਗੈਦਰਿੰਗ ਜੇ ਕੀਤੀ ਹੈ ਤੇ ਅਸੀਂ ਚਾਹੀਏ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਡਬਲ ਕਰਕੇ ਚੱਲੀਏ। ਉਹਦੇ ਲਈ ਸਾਨੂੰ ਜਿਹੜਾ ਹੈਗਾ, ਸਾਨੂੰ ਪਿੰਡਾਂ ਦੇ ਵਿੱਚ, ਸਕੂਲਾਂ 'ਚ, ਕਾਲਜਾਂ ਦੇ ਵਿੱਚ ਜਾ ਕੇ ਗਰਾਊਂਡ ਲੈਵਲ 'ਤੇ ਉਤਰਨਾ ਪੈਣਾ ਤਾਂ ਕਿ ਅਸੀਂ ਵੱਧ ਤੋਂ ਵਿਅਕਤੀਆਂ ਨੂੰ ਜਾਣ, ਕਿਉਂਕਿ ਜੇ ਅਸੀਂ ਜਾ ਕੇ ਲੋਕਾਂ ਨੂੰ ਦੱਸਾਂਗੇ ਤਾਂ ਹੀ ਉਹ ਸਾਡੇ ਨਾਲ ਜੁੜਨਗੇ। ਸੋ ਮੈਂ ਡਾਕਟਰ ਸਾਹਿਬਾਨ ਔਰ ਮੇਰੇ ਦੋਸਤ ਨੇ, ਉਹਨਾਂ ਸਾਰਿਆਂ ਦਾ ਔਰ ਸਾਰੇ ਸੀਨੀਅਰ ਸਿਟੀਜ਼ਨਸ ਔਰ ਪੱਤਰਕਾਰ ਸਾਹਿਬਾਨ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ।
ਦੱਸਿਆ ਹੀ ਹੈ ਵੀ ਬਾਹਰਲੇ ਖਾਣੇ ਤੁਸੀਂ ਦੱਸਿਆ ਵੀ ਗੋਲ ਗੱਪਿਆਂ ਦਾ ਪਾਣੀ ਜਾਂ ਤੁਸੀਂ ਹੋਰ ਵੀ ਕੋਈ ਬਾਹਰ ਚੀਜ਼ ਖਾਂਦੇ ਹੋ, ਉਹ ਚੀਜ਼ 'ਤੇ ਬਹੁਤ ਧਿਆਨ ਧਿਆਨ ਦੇਣਾ। ਅਸੀਂ ਦੋ ਤਿੰਨ ਵਾਰੀ ਮੈਂ ਇੱਥੇ ਇੰਚਾਰਜ ਲੱਗ ਲਿਆ। ਅਸੀਂ ਬਾਰਾਂਦਰੀ ਮੂਹਰੇ ਖੜ੍ਹੇ, ਡਾਕਟਰ ਸਾਹਿਬ ਦੀ ਮੈਂ ਗੱਲ ਬਾਰੇ ਤੁਹਾਨੂੰ ਦੱਸਣ ਲੱਗਾ ਵੀ ਬਾਕੀ ਉਹਨਾਂ ਨੇ ਕਿਹਾ ਵੀ ਬਾਹਰੋਂ ਜਦੋਂ ਤੁਸੀਂ ਖਾਣਾ ਤਾਂ ਦੇਖ ਸੋਚ ਕੇ ਹੀ ਖਾਣਾ। ਉਹ ਰੇਹੜੀ ਵਾਲਾ ਖੜ੍ਹਾ ਸੀਗਾ, ਉਹਦੇ ਅਮਰੂਦ ਲੱਗੇ ਹੋਏ, ਸੇਬ ਲੱਗੇ ਹੋਏ ਸੀ। ਪਹਿਲਾਂ ਉਹਨੇ ਨੱਕ 'ਚ ਉਂਗਲੀ ਪਾਈ, ਫਿਰ ਉਹਨੇ ਜਰਦਾ ਲਾ ਕੇ ਮੂੰਹ 'ਚ ਲਾਇਆ ਅਤੇ ਉਹ ਆਇਆ ਗਾਹਕ ਆਇਆ, ਉਹਨੇ ਉਹ ਆਪਣੇ ਹੱਥਾਂ ਦੇ ਨਾਲ ਉਹਨੂੰ ਪਾ ਕੇ ਉਹਨੇ ਲਿਫਾਫੇ 'ਚ ਕਿੱਲੋ ਦੋ ਕਿੱਲੋ ਜਿੰਨਾ ਵੀ ਸਮਾਨ ਲਿਆ, ਉਹਨੇ ਉਹ ਕੱਢਿਆ, ਨਾਲੇ ਗਾਚੀ ਮਾਰੀ। ਅਤੇ ਪਰਸੋਂ ਪਿਛਲੇ ਹਫ਼ਤੇ ਦੀ ਗੱਲ ਹੈ, ਜਦੋਂ ਆਪਾਂ ਕਚਹਿਰੀਆਂ ਨੂੰ ਮੁੜਦੇ ਹਾਂ, ਉੱਥੇ ਉਹ ਬੇਲਣੇ ਦੇ ਨਾਲ ਸਮੋਸੇ ਭਰ ਰਿਹਾ ਸੀਗਾ। ਪਹਿਲਾਂ ਉਹਨੂੰ ਪਸੀਨਾ ਇੰਨਾ ਇੰਨਾ ਕਾਫੀ ਪਸੀਨਾ ਸੀਗਾ ਉਹਨੂੰ, ਇੱਕਦਮ ਗਰਮੀ ਜ਼ਿਆਦਾ ਹੈ। ਉਹਨੇ ਇੱਦਾਂ ਪੂੰਝਿਆ, ਫਿਰ ਉਹਨੇ ਧੌਣ 'ਤੇ ਹੱਥ ਲਾਇਆ, ਫਿਰ ਵਾਲਾਂ ਨੂੰ, ਉਹਦੇ ਨਾਲ ਹੀ ਉਹ ਵੇਲਣ ਲੱਗ ਗਿਆ ਸਮੋਸੇ। ਫਿਰ ਉਸੇ ਹੱਥ ਨਾਲ ਆਲੂ ਪਾਏ, ਭਰਤਾ ਸਮੋਸਾ। ਮਤਲਬ ਇਹਨਾਂ ਚੀਜ਼ਾਂ ਤੋਂ ਜ਼ਰੂਰ ਧਿਆਨ 'ਚ ਰੱਖਣਾ। ਚਲੋ ਜੇ ਹੋਵੇ ਵੀ ਉਹਨੇ ਬਾਲਟੀ ਪਾਣੀ ਦੀ ਰੱਖੀ ਹੋਵੇ, ਉਹ ਹੱਥ ਧੋ ਲਵੇ, ਸਾਫ਼ ਕਰਕੇ ਦੁਬਾਰਾ ਬੰਦੇ ਨੂੰ ਪਾ ਲਵੇ। ਬਾਹਰੋਂ ਜਿਹੜਾ ਵੀ ਤੁਸੀਂ ਖਾਣਾ ਉਹਦਾ ਧਿਆਨ ਧਿਆਨ ਨਾਲ ਹੀ ਖਾਣਾ। ਸਾਡੇ ਵੱਲੋਂ ਤਾਂ ਇਹੀ ਤੁਹਾਨੂੰ ਬੇਨਤੀ ਹੈ।
ਬੀਬੀ ਤੁਸੀਂ ਤਾਂ ਚਲੋ।
ਤੇਰੀ ਥੜੀ ਵੀ ਬਾਹਰ ਵਾ, ਚੱਕ ਲੈ ਆਰਾਮ ਨਾਲ, ਬਹਿਸ ਨਾ।
ਖੜੀ ਕਿੰਨੀ ਬਾਹਰ ਆ?
ਹਾਂ, ਉੱਦਾਂ ਚੱਕ ਪਰ ਮੇਰੇ ਟੇਬਲ ਚੱਕਿਆ, ਗਲਤ ਗੱਲ ਆ।
ਹਾਂ
ਉਹ ਮੇਰਾ ਸਾਰਾ ਅੰਦਰ ਸਮਾਨ ਚੱਕਣ ਲੱਗ
ਉਹ ਮੈਡਮ ਛੱਡੋ, ਤੁਹਾਨੂੰ ਤੇ ਅਸਲ ਦਾ ਦੱਸ ਦਵਾਂ, ਤੁਹਾਡੀ ਥੜੀ ਵੀ ਸਰਕਾਰੀ ਨਾ ਬਣਵਾ ਲਈ।
ਇੱਕ ਇੱਕ ਮਿੰਟ, ਓਏ ਇੱਕ ਮਿੰਟ, ਮੇਰੀ ਗੱਲ।
ਆਹ ਛੋਟਾ ਹੁੰਦਾ ਆ ਕੇ ਅਟੈਕ ਜਿਹਾ ਕਰਤਾ ਇਹਨਾਂ ਨੇ, ਪੰਜ ਜਣਿਆਂ ਨੇ ਵਿੱਚ।
ਓ ਇੱਕ ਮਿੰਟ, ਮੇਰੀ ਪਹਿਲਾਂ ਤੁਸੀਂ ਮੈਨੂੰ ਜਾਣਦੇ ਹੋ, ਐਵੇਂ ਰੌਲਾ ਪਾਈ ਜਾ।
ਜਾਣਦਾ ਭਾਈ ਮੈਂ, ਅੱਗੇ ਵੀ ਆਏ ਸੀ, ਅੱਗੇ ਮੈਨੂੰ ਕਹਿ ਕੇ ਗਏ ਆ, ਦੇਖ ਕੇ ਆਏ ਸੀ ਵੀ ਕਹਿ ਕੇ ਚੱਕਿਆ ਤੁਹਾਡੇ ਟਾਈਮ ਆਹ
ਨਹੀਂ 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 ਪਤਾ ਤੁਹਾਨੂੰ, ਨਹੀਂ ਪਤਾ ਤੁਹਾਨੂੰ। ਇੱਕ ਗੱਲ ਹੁਣ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਇਹ ਜਿਹੜੀ ਤੇਰੀ ਜਗ੍ਹਾ ਨਾ, ਇਹ ਮੈਡਮ ਜੀ ਨਾਲਾ ਆ, ਇਹਦੀ ਫੇਰ ਤੁਸੀਂ ਆਪਾਂ ਫੇਰ ਆਪ ਨਹੀਂ
ਉਹਦਾ ਕਹੂੰਗੇ ਗੱਲ ਹੋਰ ਆ ਭਾਜੀ, ਆ ਕੇ ਉਹ ਬੰਦਾ ਕਿੱਧਰ ਗਿਆ?
ਉਹ ਇੱਕ ਮਿੰਟ,
ਨਹੀਂ ਨਹੀਂ ਨਹੀਂ
ਆ ਕੇ ਭਾਈ ਗਲਤ ਕੀਤਾ ਉਹਨੇ, ਧੱਕਾ ਮਾਰਿਆ।
ਇੱਕ ਮਿੰਟ, ਤੂੰ ਤੈਨੂੰ ਨੋਟਿਸ ਦੇ ਕੇ ਆਈਏ, ਤੈਨੂੰ ਨੋਟਿਸ ਦੇ ਕੇ ਆਈਏ?
ਹਾਂਜੀ, ਨੋਟਿਸ ਨਹੀਂ ਭਾਈ, ਚੱਕੀ ਲਿਆ।
ਫੇਰ
ਤੁਸੀਂ ਕੀ ਕਹਿੰਦੇ ਇੱਥੇ ਨਹੀਂ ਲੈਣਾ,
ਜਿਹੜੀ ਮੇਰੀ ਗੱਲ
ਚੱਕ ਇਹਨੂੰ, ਹੁਣ ਬੈਂਸੀ ਜਾਣਾ, ਚੱਕ ਫੇ ਐਵੇਂ ਧੱਕੇ ਨਾਲ ਚੱਕਿਆ ਤਾਂ ਕਿਤੇ ਬਹਿ ਬਹਿ ਬਹਿਸ ਭਈਏ ਥੜੀ ਨਾ ਬਣਵਾ ਲਈ ਆਪਣੀ।
ਚੱਕ ਦਿੰਦੇ ਬਸ ਉਹ ਵਾਲਾ ਬੈਗ ਮੇਰੇ ਧੱਕੇ ਨਾਲ ਚੱਕਿਆ। ਆਜੋ ਆਜੋ, ਬਣਾ ਕੇ ਅੰਦਰ ਸੀਗਾ ਬੈਂਕ ਅੰਦਰੋਂ ਬੈਂਕ ਲੈ ਕੇ ਗਏ ਆ।
ਆ ਮੈਡਮ ਬੈਂਸ ਹੋਣਾ, ਥੜੀ ਵੀ ਪੱਟ ਹੋ ਜਾਣੀ ਆ। ਮੈਂ ਹੁਣ ਜੇਸੀਬੀ ਮੰਗਾ ਕੇ ਬਣਾ ਦੇਣੀ, ਬਾਹਰ ਆਏ। ਹਾਂ ਬੈਂਸ ਹੋਣਾ, ਚਲੋ।
ਕੋਈ ਗੱਲ ਨਹੀਂ ਭਾਈ, ਇਦਾਂ ਨਹੀਂ ਹੁੰਦਾ, ਇਹ ਗਲਤ ਕੰਮ ਆਇਆ ਤੇਰਾ। ਤੁਸੀਂ ਚੱਕਿਆ ਭਾਈ,
ਓ ਯਾਰ ਉਹ ਖਿੱਚ ਟੇਬਲ, ਉਹ ਖਿੱਚੋ ਟੇਬਲ, ਨਹੀਂ ਨਹੀਂ ਹਟਣਾ, ਉਹ ਖਿੱਚ ਟੇਬਲ
ਚੱਕਦਾ
ਹਟਦਾ ਨਹੀਂ ਇਹ।
ਭਾਈ ਉਹ
ਬੈਂਸ ਹੋਈ ਜਾਂਦਾ, ਬੈਂਸ ਹੋਈ ਜਾਂਦਾ।
ਚੱਕਦਾ ਯਾਰ,
ਤੈਨੂੰ ਮੈਂ ਪ- ਦੋ ਵਾਰੀ ਕਿਹਾ ਚੱਕ ਕੇ ਅੰਦਰ ਕਰ ਲਾ, ਬੈਂਸ ਹੋਈ ਜਾਂਦਾ।
ਚਲੋ ਠੀਕ ਹੈ ਭਾਈ, ਮਨਾ ਕਰ ਦਿਓ।
ਚਲੋ ਵੀ ਚਲੋ।
ਇਹ ਤੁਸੀਂ ਤੁਹਾਨੂੰ ਵੀਹ ਵਾਰ ਸਮਝਾਇਆ ਵੀ ਨਾ ਬੋਲਿਆ ਕਰ।
ਓਏ ਆ ਲਾ ਓਏ।
ਪਿੱਛੇ ਕਰੋ ਇਹਨੂੰ। ਦੇਖੋ, ਤੁਹਾਡੇ ਤੁਹਾਡੇ ਫਾਇਦੇ ਵਾਸਤੇ ਮੈਂ ਗੱਲ ਤਾਂ ਕਰੋ, ਅਸਰ ਕਿਉਂ ਨਹੀਂ ਹੁੰਦਾ?
ਉਹ ਨਹੀਂ ਨਹੀਂ
ਜਦੋਂ ਤੁਸੀਂ ਸਾਰੇ ਜਣੇ ਫੈਸਲਾ ਕਰ ਲਓਗੇ ਆਪਾਂ ਬਾਹਰ ਨਹੀਂ ਸਮਾਨ ਲਾਉਣਾ, ਗਾਹਕ ਤੁਹਾਡੇ ਕੋਲ ਤਾਂ ਵੀ ਆਊਗਾ, ਗਾਹਕ ਤੁਹਾਡੇ ਕੋਲ ਤਾਂ ਵੀ ਆਊਗਾ।
ਨਹੀਂ ਨਹੀਂ ਬਾਊ ਜੀ, ਇੱਕ ਮਿੰਟ ਬਾਊ ਜੀ, ਇੱਧਰ ਨਹੀਂ, ਬਾਹਰ ਕਿਤੇ
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐ ਜੇ ਸਾਨੂੰ ਅਸੀਂ ਗਵਰਨਮੈਂਟ ਦੇ ਮੁਲਾਜ਼ਮ, ਸਾਡੀ ਡਿਊਟੀ, ਸਾਨੂੰ ਗਵਰਨਮੈਂਟ ਦੀਆਂ ਇੰਸਟਰਕਸ਼ਨਾਂ ਨੂੰ ਫਾਲੋ ਕਰਨਾ ਪੈਣਾ।
ਠੀਕ ਹੈ ਸਰ। ਨਹੀਂ ਸਮਝ ਗਏ।
ਜੇ ਸਾਨੂੰ ਕਰਨਾ ਪੈਣਾ ਤੇ ਅਸੀਂ ਇਹ ਕਰਾਉਣੀਆਂ ਵੀ ਆ। ਸਾਡਾ ਵਿਚਾਰ ਨਹੀਂ ਹੈ ਤੁਹਾਨੂੰ ਪਰੇਸ਼ਾਨ ਕਰਨਾ, ਪਰ ਤੁਹਾਡੀ ਡਿਊਟੀ ਬਣਦੀ ਹੈ ਵੀ ਇਹਨੂੰ ਅੰਦਰ ਕਰ। ਸਾਨੂੰ ਉਹ ਨਾ ਦੱਸੋ ਵੀ ਫਲਾਣੇ ਦੀ ਇੰਨੇ ਰੱਖੇ।
ਉਹ ਸਰ, ਇਹਨਾਂ ਦਾ ਪਤਾ ਕੀ ਹਾਲ ਆ? ਇਹਨਾਂ ਨੇ ਦਸ ਮਿੰਟ ਤੁਹਾਡੇ ਨਾਲ ਏਦਾਂ ਚੰਗੀਆਂ ਚੰਗੀਆਂ ਗੱਲਾਂ ਕਰਕੇ ਹਾਲ ਇਹਨਾਂ ਦਾ ਫੇਰ ਉਹੀ ਰਹਿਣਾ ਵਾ। ਜਦ ਤੱਕ ਇਹਨਾਂ ਨੂੰ ਜੇਸੀਬੀ ਲਿਆ ਗਿਆ ਨਾ, ਸਾਰਾ ਸਮਾਨ ਨਾ ਚੁਕਾ ਹੁੰਦਾ।
ਨਹੀਂ, ਕੋਈ ਨਹੀਂ, ਚਲੋ ਬਿਲਕੁਲ।
ਕੋਈ ਅਲਾਉ ਨਹੀਂ।
ਇਹ ਨਾਲਾ ਜੇ, ਮੈਂ ਸਫਾਈ ਕਰਾਉਣੀ ਜੇ ਨਾਲੇ ਦੀ, ਮੈਂ ਤੁਹਾਨੂੰ ਇਹਦੇ ਥੱਲੇ ਨਾਲਾ ਜੀ, ਨਾਲੇ ਦੀ ਆਪਾਂ ਸਫਾਈ ਕਰਾਉਣੀ ਜੇ। ਮੈਨੂੰ ਇਹ ਖਾਲੀ ਕਰ ਦਿਓ, ਨਹੀਂ ਕਰੋਗੇ ਤਾਂ ਮੈਂ ਕਰ। ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਨੂੰ ਅਪੀਲ ਕਰ ਚੁੱਕੇ ਆ ਵੀ ਸਾਨੂੰ ਜਿਹੜਾ ਨਗਰ ਕੌਂਸਲ ਨੂੰ ਪੂਰਨ ਸਹਿਯੋਗ ਦਿਓ, ਪਰ ਕਈਆਂ ਵੱਲੋਂ ਦਿੱਤਾ ਵੀ ਗਿਆ, ਇਹ ਨਹੀਂ ਮੈਂ ਕਹਿ ਸਕਦਾ ਵੀ ਨਹੀਂ, ਕਈਆਂ ਥਾਵਾਂ ਤੇ ਹੀ ਉਹਨਾਂ ਦਾ ਅਸਰ ਵੇਖਣ ਨੂੰ ਮਿਲਿਆ ਆ।
ਜੀ।
ਹੁਣ ਮੈਂ ਸ- ਅੱਜ ਅਸੀਂ ਟ੍ਰੈਫਿਕ ਪੁਲਿਸ ਨੂੰ ਵੀ ਨਾਲ ਲਿਆ। ਕਈ ਥਾਵਾਂ ਦੇ ਉੱਤੇ ਤੇ ਭਾਜੀ ਇਹ ਆ ਵੀ ਟ੍ਰੈਫਿਕ ਨੂੰ ਪ੍ਰਭਾਵਿਤ ਕਰਨ ਲਈ ਇਹਨਾਂ ਨੂੰ ਉਹ ਜਗ੍ਹਾ ਦੇ ਉੱਤੇ ਤੁਸੀਂ ਵੇਖਿਓ, ਉੱਥੇ I think ਕੋਈ ਸਾਡੇ ਟਾਈਮ ਤੋਂ ਪਹਿਲਾਂ, ਅੱਜ ਤੋਂ ਪਹਿਲਾਂ ਕੋਈ ਰੀਸੈਟਲਮੈਂਟ ਦੇ ਵਿੱਚ ਕਿਸੇ ਨੂੰ ਕੈਬਨ ਦਿੱਤਾ ਸੀ ਅ, ਪ੍ਰਸ਼ਾਸਨ ਨੇ, ਪਰ ਜਿੰਨਾ ਉਹਨੂੰ ਕੈਬਨ ਦਿੱਤਾ ਗਿਆ ਉਹਦੇ ਨਾਲ ਜਗ੍ਹਾ ਉਹਨੂੰ ਹੋਰ ਇਨਕਰੋਚ ਕਰ ਲਈ।
ਜੀ। ਜੀ।
ਉਹਨੂੰ ਅੱਜ ਬੜੇ ਫੇਰ ਵੀ ਪਿਆਰ ਨਾਲ ਕਿਹਾ ਗਿਆ ਵੀ ਇਹ ਚੀਜ਼ ਜਿਹੜੀ ਕੋਈ ਤੇਰੀ ਮਲਕੀਅਤ ਨਹੀਂ ਆ, ਜਿੱਥੋਂ ਆਵਾਜਾਈ ਲੋਕ ਅਰਾਮ ਨਾਲ ਸੁਖਾਲਾ ਲੰਘ ਸਕਦੇ ਆ, ਉਹਨਾਂ ਜਗ੍ਹਾ ਨੂੰ ਜਿਹੜਾ ਖਾਲੀ ਕਰਤਾ ਜਾਵੇ।
ਜੀ।
ਇਸ ਤੋਂ ਇਲਾਵਾ ਸੜਕ ਦੇ ਉੱਤੇ, ਇਸ ਰੋਡ ਦੇ ਉੱਤੇ ਆਏ ਆ, ਇੱਥੇ ਲੋਕਾਂ ਦੀ ਸਭ ਤੋਂ ਵੱਡੀ ਟੈਂਡੈਂਸੀ ਹੈ ਜੀ, ਪਹਿਲੇ ਅਫਸਰ ਸਾਨੂੰ ਕਹਿ ਗਏ ਆ ਵੀ ਇੱਥੋਂ ਤੱਕ ਆਪਾਂ ਕਰ ਸਕਦੇ ਹਾਂ।
ਠੀਕ ਹੈ।
ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਜਦੋਂ ਬਰਸਾਤੀ ਮੌਸਮ ਹੋਣਾ ਆ ਉਦੋਂ ਇਹ ਪਾਣੀ ਦੀ ਬਲੌਕੇਜ ਹੋਣੀ ਹੈ।
ਹਾਂ।
ਇਹ ਨਾਲਾ ਆ, ਇਹ ਨਾਲਾ ਸਰਕਾਰੀ ਹੈ।
ਜੀ ਸਰ।
ਜੇਕਰ ਸਾਡਾ ਮੁਲਾਜ਼ਮ ਦੱਸੋ ਇਹਦੇ ਵਿੱਚ ਥੱਲੇ ਕਿੱਦਾਂ ਵੜੂਗਾ ਜੀ? ਇਹ ਨਾਲਾ ਹੈ ਨਾ ਜੀ, ਇਹਦੀ ਆਪਾਂ ਕਹੀਏ ਵੀ ਇਹਦੀ ਸਫਾਈ ਕਰਾਉਣੀ ਆ, ਜਾਂ ਤਾਂ ਮੈਨੂੰ ਇਹ ਵਿਸ਼ਵਾਸ ਦਿਵਾਉਣ ਵੀ ਅਸੀਂ ਆਪਣੀ ਸਫਾਈ ਨਾਲੇ ਦੀ ਕਰਕੇ ਦੋਵਾਂ ਦਿਨਾਂ 'ਚ ਦਿੰਦੇ ਹਾਂ, ਫਿਰ ਇਹ ਨਾਲਾ ਰੱਖਣ ਦੇ ਉਹ ਆ ਯੋਗ ਆ।
ਠੀਕ ਹੈ।
ਕਿ ਮੁਲਾਜ਼ਮ ਨੂੰ ਆਪਾਂ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਥੜਾ ਵਲ ਕੇ ਤੇ ਆਪਾਂ ਕਹਿੰਦੇ ਵੀ ਥੱਲੋਂ ਸਾਡੀ ਸਫਾਈ ਵੀ ਹੋ ਜੇ, ਜੇ ਮਾੜਾ ਜਿਹਾ ਪਾਣੀ ਆ ਤੇ ਫਿਰ ਇਹ ਹਾਕਾ ਮਾਰਦੇ ਆ ਵੀ ਨਹੀਂ ਜੀ, ਮਿਊਨਿਸਪਲ ਕਮੇਟੀ ਕਰਦੀ ਕੁਝ ਨਹੀਂ।
ਠੀਕ ਹੈ।
ਤੇ ਜੇ ਹੁਣ ਮਿਊਨਿਸਪਲ ਕਮੇਟੀ ਤੁਹਾਡੇ ਨਾਲ ਸਹਿਯੋਗ ਕਰਨ ਨੂੰ ਤਿਆਰ ਆ ਤੇ ਤੁਹਾਡਾ ਫਰਜ਼ ਵੀ ਬਣਦਾ ਸਾਨੂੰ ਸਹਿਯੋਗ ਕਰੋ। ਇਹ ਕਾਰਨ ਕਰਕੇ ਮੋਰ ਓਵਰ ਸਾਨੂੰ ਚਾਲੀ ਪੰਤਾਲੀ ਪਰਸੈਂਟ ਲੋਕਾਂ ਦਾ ਪੋਜ਼ਿਟਿਵ ਰਿਸਪੌਂਸ ਮਿਲਿਆ। ਜਿਹੜੇ ਚਾਲੀ ਪੰਜਾਹ ਪਰਸੈਂਟ ਰਹਿੰਦੇ ਆ, ਉਹਨਾਂ ਲੋਕਾਂ ਦਾ ਹੀ ਅਸੀਂ ਐਕਟ ਦੀ ਵਾ- ਪਾਲਣਾ ਕਰਾਂਗੇ।
Thank.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।